ਦੇਖੋ, ਅਸੀਂ ਪਿਛਲੇ ਦਿਨੀ ਪ੍ਰਧਾਨ ਸਾਹਿਬ ਜਥੇਦਾਰ ਅਵਤਾਰ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡੈਲੀਗੇਸ਼ਨ ਡੈਲੀਗੇਸ਼ਨ ਦੇ ਵਿੱਚ ਅਸੀਂ ਨਾਲ ਗਏ ਸੀ ਪਾਕਿਸਤਾਨ। ਚਾਰ ਪੰਜ ਦਿਨ ਦਾ ਸਾਡਾ ਟੂਰ ਸੀ ਔਰ ਤਕਰੀਬਨ ਸਾਰੇ ਜਿਹੜੇ ਵੱਡੇ ਇਤਿਹਾਸਕ ਗੁਰਸਥਾਨ ਨੇ, ਨਨਕਾਣਾ ਸਾਹਿਬ, ਡੇਰਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਸਾਰਿਆਂ ਦੇ ਦਰਸ਼ਨਦਾਰੇ ਕੀਤੇ। ਉੱਥੋਂ ਦੀਆਂ ਸੰਗਤਾਂ ਨੂੰ ਪ੍ਰਧਾਨ ਸਾਹਿਬ ਨੇ ਐਡਰੈਸ ਵੀ ਕੀਤਾ ਵੱਖ ਵੱਖ ਪ੍ਰੋਗਰਾਮਾਂ ਦੇ ਵਿੱਚ ਔਰ ਉੱਥੋਂ ਦੀ ਸਮੁੱਚੀ ਸੰਗਤ ਨੇ ਬੜੇ ਸ਼ਰਧਾ, ਬੜੇ ਉਤਸ਼ਾਹ ਦੇ ਨਾਲ ਜਿੱਥੇ ਪ੍ਰਧਾਨ ਸਾਹਿਬ ਜੀ ਦਾ ਸਵਾਗਤ ਕੀਤਾ, ਜੀ ਆਇਆਂ ਨੂੰ ਕਿਹਾ, ਸਤਿਕਾਰਮਾਨ ਕੀਤਾ, ਉੱਥੇ ਨਾਲ ਦੀ ਨਾਲ ਇਹਨਾਂ ਵੱਲੋਂ ਕੀਤੀ ਹੋਈ ਅਪੀਲ ਨੂੰ ਉਹਨਾਂ ਨੇ ਸਵੀਕਾਰਦਿਆਂ ਹੋਇਆਂ ਬੜੇ ਜੋਸ਼ੋ ਖਰੋਸ਼ ਜੈਕਾਰਿਆਂ ਦੇ ਨਾਲ ਦੋਵੇਂ ਬਾਹਾਂ ਖੜੀਆਂ ਕਰਕੇ ਇੱਕ ਤਰੀਕ ਨੂੰ ਪੰਚਮ ਪਾਤਸ਼ਾਹ ਸਾਹਿਬ ਸ੍ਰੀ Guru Arjan ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਲਾਨੇ ਪ੍ਰੋਗਰਾਮ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੈਂਡੇਟ ਜਿਹੜਾ ਇਸ ਮਸਲੇ ਨੂੰ ਸਿਆਸੀ ਕਰਨੇ ਦਾ ਹੋ ਰਿਹਾ, ਔਰ ਕੋਈ ਮਸਲਾ ਨਹੀਂ ਗਾ, ਕਿਉਂਕਿ ਜੋ ਸਿੱਖ ਸੰਗਤਾਂ ਨੂੰ ਗੁਰੂ ਕੀ ਹਜ਼ੂਰੀ ਦੇ ਵਿੱਚ ਇਸ ਗੱਲ ਦਾ ਭਰੋਸਾ ਦਿੱਤਾ ਕਿ ਉੱਤੇ ਉਤਲੇ ਲੈਵਲ ਤੇ ਜੋ ਮਰਜ਼ੀ ਹੋਵੇ, ਅਕਾਲ ਤਖਤ ਸਾਹਿਬ ਵੱਲੋਂ ਮਿਲੇ ਆਦੇਸ਼ ਦੇ ਮੁਤਾਬਕ ਇੱਕ ਤਰੀਕ ਨੂੰ ਗੁਰੂ ਸਾਹਿਬ ਦਾ ਗੁਰਪੁਰਬ ਮਨਾਵਾਂਗੇ।